ਕੁਝ ਲੋਕੀ ਅਣਜਾਣ ਪੁਣੇ ਵਿੱਚ ਮੂਰਤੀ ਪੂਜਾ ਕਰ ਰਹੇ ਆ। ਉਹ ਲੱਕੜ ਦੀਆਂ ਮੂਰਤਾਂ ਨੂੰ, ਪੱਥਰ ਦੀਆਂ ਮੂਰਤਾਂ ਨੂੰ, ਮਿੱਟੀ ਦੀਆਂ ਮੂਰਤਾਂ ਨੂੰ ਬਿਲਕੁਲ ਨਹੀਂ ਪੂਜਦੇ, ਵਿਸ਼ਵਾਸ ਵੀ ਨਹੀਂ ਕਰਦੇ ਉਹਨਾਂ ਚੀਜ਼ਾਂ ਵਿੱਚ, ਫਿਰ ਵੀ ਮੂਰਤੀ ਪੂਜਾ ਕਰ ਰਹੇ ਆ। ਕਿਹੜੀ ਚੀਜ਼ ਦੀ? ਖੁਦ ਦੀ। ਉਹਨਾਂ ਨੇ ਆਪਣੇ ਆਪ ਨੂੰ ਵੀ ਪਰਮੇਸ਼ਵਰ ਨਾਲੋਂ ਅੱਗੇ ਰੱਖਿਆ ਆ, ਆਪਣੇ ਆਪ ਨੂੰ ਹੀ ਪਰਮੇਸ਼ਵਰ ਦਾ ਸ਼ਰੀਕ ਬਣਾਇਆ ਆ ਉਹਨਾਂ ਨੇ। ਪਰ ਉਹਨਾਂ ਨੂੰ ਲੱਗਦਾ ਕਿ ਉਹ ਪਰਮੇਸ਼ਵਰ ਨੂੰ ਪੂਜਦੇ ਆ, ਪਰ ਪੂਰੇ ਰੂਹ, ਜਿਸਮ, ਜਾਨ ਨਾਲੋਂ ਖੁਦ ਦੀ ਪੂਜਾ ਕਰਨ ਵਿੱਚ ਲੱਗੇ ਹੋਏ ਆ। ਆਪਣੇ ਹੰਕਾਰ ਨੂੰ ਹੋਰ ਵਧਾ ਰਹੇ ਆ, ਆਪਣੇ ਲਾਲਚ ਨੂੰ ਹੋਰ ਵਧਾ ਰਹੇ ਆ, ਆਪਣੀ ਬੁਰਿਆਈ ਨੂੰ ਖਤਮ ਨਹੀਂ ਹੋਣ ਦਿੰਦੇ, ਆਪਣੀ ਹਿੰਡ ਨੂੰ, ਆਪਣੀ ਈਗੋ ਨੂੰ ਬਰਕਰਾਰ ਰੱਖਿਆ, ਸਗੋਂ ਵਧਾਉਂਦੇ ਜਾ ਰਹੇ ਆ। ਇਹ ਕੀ ਆ? ਪਰਮੇਸ਼ਵਰ ਦੇ ਅੱਗੇ ਉੱਚਿਆਂ ਕਰਨਾ ਆਪਣੇ ਆਪ ਨੂੰ, ਪਰਮੇਸ਼ਵਰ ਦਾ ਸਾਹਮਣਾ ਕਰਨਾ ਹੈ। ਤੇ ਕਦੀ ਕੋਈ ਪਰਮੇਸ਼ਵਰ ਦਾ ਸਾਹਮਣਾ ਕਰ ਨਹੀਂ ਸਕਦਾ। ਦਾਊਦ ਰਾਜਾ ਸੀ, ਪਰ ਰਾਜਾ ਹੋ ਕੇ ਵੀ ਉਹਨੇ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਨੀਵਿਆਂ ਕੀਤਾ। ਇੰਨੇ ਸੋਹਣੇ ਸ਼ਬਦਾਂ ਦੇ ਨਾਲ ਉਹ ਪਰਮੇਸ਼ਵਰ ਦੇ ਅੱਗੇ ਆਪਣੀ ਅਧੀਨਗੀ ਨੂੰ ਪ੍ਰਗਟ ਕਰਦਾ ਹੈ। ਆਜੋ ਆਪਾਂ ਦੇਖਦੇ ਹਾਂ ਪਹਿਲਾ ਇਤਿਹਾਸ, ਤੇ ਆਪਾਂ ਦੇਖਦੇ ਹਾਂ ਉਹਦਾ 29 ਨੰਬਰ ਅਧਿਆਇ 29, ਉਹਦਾ 10 ਨੰਬਰ ਤੇ 14 ਨੰਬਰ ਤੱਕ ਆਪਾਂ ਦੇਖਦੇ ਹਾਂ ਆਇਤਾਂ ਨੂੰ। ਇੱਥੇ ਲਿਖਿਆ, ਇਸ ਲਈ ਦਾਊਦ ਨੇ ਸਾਰੀ ਸਭਾ ਦੇ ਅੱਗੇ ਯਹੋਵਾ ਦਾ ਧੰਨਵਾਦ ਕੀਤਾ ਔਰ ਦਾਊਦ ਨੇ ਆਖਿਆ, ਹੇ ਯਹੋਵਾ ਸਾਡੇ ਪਿਤਾ ਇਜ਼ਰਾਈਲ ਦੇ ਪਰਮੇਸ਼ਵਰ, ਤੂੰ ਸਦੀਪ ਕਾਲ ਤੋੜੀ ਧੰਨ ਹੋ। ਹੇ ਯਹੋਵਾ, ਵਡਿਆਈ ਅਤੇ ਸ਼ਕਤੀ ਅਤੇ ਪ੍ਰਤਾਪ ਅਤੇ ਫਤਹ ਅਤੇ ਮਹਿਮਾ ਤੇਰੀ ਹੀ ਹੈ, ਕਿਉਂ ਜੋ ਸਭੋ ਕੁਝ ਜਿਹੜਾ ਆਕਾਸ਼ ਅਤੇ ਧਰਤੀ ਦੇ ਵਿੱਚ ਹੈ ਤੇਰਾ ਹੀ ਹੈ। ਈਚ ਐਂਡ ਐਵਰੀਥਿੰਗ, ਸਭੋ ਕੁਝ, ਜੋ ਕੁਝ ਵੀ ਆਕਾਸ਼ ਦੇ ਵਿੱਚ ਤੇ ਧਰਤੀ ਵਿੱਚ ਆ, ਸਭ ਕੁਝ ਤੇਰਾ ਹੀ ਹੈ। ਹੇ ਯਹੋਵਾ, ਰਾਜ ਤੇਰਾ ਹੀ ਹੈ, ਤੂੰ ਸਭਨਾਂ ਦੇ ਸਿਰ ਉੱਤੇ ਅਤ ਉੱਚੇ ਤੋਂ ਉੱਚਾ ਹੈ। ਅਰ ਧਨ, ਮਾਇਆ ਨਾਲੇ ਪੱਤ ਤੇਰੀ ਵੱਲੋਂ ਹੀ ਆਉਂਦੀਆਂ ਹਨ। ਸੋ ਕਿੱਥੋਂ ਆਉਂਦੀਆਂ ਆ? ਪਰਮੇਸ਼ਵਰ ਦੇ ਵੱਲੋਂ। ਕਿਹੜੀ ਕਿਹੜੀ ਚੀਜ਼? ਧਨ, ਮਾਇਆ, ਇੱਜ਼ਤ। ਪੱਤ ਹੁੰਦੀ ਇੱਜ਼ਤ, ਪੱਤ ਤੇਰੇ ਵੱਲੋਂ ਹੀ ਆਉਂਦੀਆਂ ਹਨ। ਔਰ ਤੂੰ ਸਭਨਾਂ ਦੇ ਸਿਰ ਉੱਤੇ ਰਾਜ ਕਰਦਾ ਹੈ ਅਤੇ ਤੇਰੇ ਹੱਥ ਵਿੱਚ ਸ਼ਕਤੀ ਅਤੇ ਬਲ ਹਨ ਔਰ ਅਧੀਨ ਹੈ, ਜੋ ਵਡਿਆਈ ਅਤੇ ਬਲ ਸਭਨਾਂ ਨੂੰ ਬਖਸ਼ੇ। ਇਹ ਪਰਮੇਸ਼ਵਰ ਦੇ ਹੱਥ ਵਿੱਚ ਆ ਕਿੰਨੂੰ ਉਹਨੇ ਵਡਿਆਈ ਬਖਸ਼ਣੀ ਆ। ਇਹ ਪਰਮੇਸ਼ਵਰ ਦੇ ਹੱਥ ਵਿੱਚ ਉਹਨੇ ਕਿੰਨੂੰ ਬਲ ਬਖਸ਼ਣਾ ਆ। ਬਲ ਸਿਰਫ ਬਾਹਾਂ ਦਾ ਹੀ ਨਹੀਂ ਹੁੰਦਾ, ਪੈਸਾ ਵੀ ਬਲ ਆ, ਇੱਜ਼ਤ ਵੀ ਬਲ ਆ, ਅਹੁਦਾ ਵੀ ਬਲ ਆ, ਔਲਾਦ ਵੀ ਬਲ ਆ, ਸਪਾਊਸ, ਆਦਮੀ, ਔਰਤ, ਮਤਲਬ ਪਤੀ ਪਤਨੀ, ਇਹ ਵੀ ਬਲ ਆ। ਅਸੀਂ ਇੱਕ ਦੂਜੇ ਦਾ ਬਲ ਆ। ਇਹ ਸਭ ਚੀਜ਼ਾਂ ਬਲ ਆ। ਔਰ ਕਹਿੰਦਾ ਸ਼ਕਤੀ ਤੇ ਬਲ ਵੀ ਤੇਰੇ ਹੱਥ ਵਿੱਚ ਆ ਵੀ ਤੂੰ ਕਿੰਨੂੰ ਦੇਣਾ ਆ। ਆਪਣੀ ਮਰਜ਼ੀ ਨਾਲ ਤੂੰ ਡਿਸਾਈਡ ਕਰਦਾ ਕਿਹਦਾ ਬਲ ਤੂੰ ਕਿਸ ਤਰੀਕੇ ਨਾਲ ਬਣਨਾ ਆ। ਹੁਣ ਇਸ ਲਈ ਹੇ ਸਾਡੇ ਪਰਮੇਸ਼ਵਰ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਅਤੇ ਤੇਰੇ ਪ੍ਰਤਾਪ ਵਾਲੇ ਨਾਮ ਦੀ ਮਹਿਮਾ ਕਰਦੇ ਹਾਂ। ਪਰ ਮੈਂ ਕੌਣ ਔਰ ਮੇਰੀ ਪਰਜਾ ਕੌਣ ਜੋ ਅਸੀਂ ਇਸ ਪ੍ਰਕਾਰ ਮਨ ਦੇ ਪ੍ਰੇਮ ਨਾਲ ਭੇਟਾਂ ਚੜਾਉਣ ਦੀ ਸ਼ਕਤੀ ਰੱਖੀਏ? ਕਿਉਂ ਜੋ ਸਾਰੀਆਂ ਵਸਤਾਂ ਤੇਰੇ ਵੱਲੋਂ ਆਉਂਦੀਆਂ ਹਨ ਔਰ ਤੇਰੇ ਹੱਥ ਦੀ ਦਾਤ ਤੋਂ ਅਸਾਂ ਤੈਨੂੰ ਦਿੱਤਾ। ਕਈ ਵਾਰੀ ਸਾਨੂੰ ਲੱਗਦਾ ਮੈਂ ਪ੍ਰਭੂ ਨੂੰ 10,000 ਰੁਪਈਆ ਦਿੱਤਾ, ਮੈਂ ਪ੍ਰਭੂ ਨੂੰ ਆਹ ਦਿੱਤਾ। ਪ੍ਰਭੂ ਨੂੰ ਮਤਲਬ ਪ੍ਰਭੂ ਦੇ ਘਰ ਵਿੱਚ ਜਦੋਂ ਆਪਾਂ ਦਿੰਨੇ ਆ, ਤੁਸੀਂ ਪ੍ਰਭੂ ਨੂੰ ਦਿੰਨੇ ਆ, ਫਿਰ ਉਹ ਚੀਜ਼ ਵੀ ਸਾਡਾ ਘਮੰਡ ਬਣ ਜਾਂਦੀ ਆ। ਦਾਊਦ ਆਪਣੇ ਸਮੇਂ ਵਿੱਚ ਭੇਟਾ ਦੇਣ ਦੇ ਵਿੱਚ ਸਭ ਤੋਂ ਉੱਤਮ ਸੀ। ਦਾਊਦ ਨੇ ਇੰਨੀਆਂ ਕੁ ਭੇਟਾਂ ਚੜਾਈਆਂ ਕਿ ਪਰਮੇਸ਼ਵਰ ਨੇ ਸੁਲੇਮਾਨ ਦੇ ਸੁਪਨੇ ਵਿੱਚ ਆਣ ਕੇ ਕਿਹਾ, ਤੇਰੇ ਪਿਤਾ ਨੇ ਇੰਨੀਆਂ ਭੇਟਾਂ ਚੜਾਈਆਂ, ਮੈਂ ਉਹਦੇ ਤੋਂ ਖੁਸ਼ ਹਾਂ ਔਰ ਇਸ ਕਰਕੇ ਮੈਂ ਉਹਦੀਆਂ ਭੇਟਾਂ ਦੇ ਬਦਲੇ ਦੇ ਵਿੱਚ ਤੈਨੂੰ ਇੰਨਾ ਬਲੈਸ ਕਰੂੰਗਾ ਕਿ ਜਿੰਨਾ ਅੱਜ ਤੱਕ ਕੋਈ ਹੋਇਆ ਨਹੀਂ। ਇੰਨੀਆਂ ਭੇਟਾਂ ਦਿੰਦਾ ਸੀ, ਪਰ ਕੀ ਕਹਿ ਰਿਹਾ? ਕਹਿੰਦਾ ਤੇਰੇ ਦਿੱਤੇ ਵਿੱਚੋਂ ਤੈਨੂੰ ਦੇ ਰਿਹਾ ਆ। ਜੇ ਆਪਾਂ ਕਹੀਏ ਕਿ ਮੈਂ ਲੱਖ ਰੁਪਈਆ ਦਿੱਤਾ ਜਾਂ ਮੈਂ 1000 ਰੁਪਈਆ ਦਿੱਤਾ, 100 ਰੁਪਈਆ ਹੀ ਲਾ ਲਓ, ਤੁਸੀਂ ਦੱਸੋ ਜਿੱਦਣ ਤੁਹਾਡਾ ਜਨਮ ਹੋਇਆ ਸੀ ਕਿੰਨੇ ਲੈ ਕੇ ਆਏ ਸੀ ਤੁਸੀਂ? ਤੁਸੀਂ ਤਾਂ ਤਾਂ ਦਿਓ ਨਾ ਜੇ ਤੁਸੀਂ ਲੈ ਕੇ ਆਏ ਸੀ। ਕਿੱਥੇ ਮੈਨੇਜਰ ਲੱਗੇ ਸੀ? ਜੋ ਮਿਲਿਆ ਪਰਮੇਸ਼ਵਰ ਨੇ ਦਿੱਤਾ। ਇੱਥੋਂ ਤੱਕ ਕਿ ਸਾਡੇ ਦੁੱਧ ਪੀਣ ਦਾ ਇੰਤਜ਼ਾਮ ਵੀ ਪਰਮੇਸ਼ਵਰ ਨੇ ਸਾਡੇ ਲਈ ਕੀਤਾ, ਸਾਡੀ ਖੁਰਾਕ ਦਾ ਇੰਤਜ਼ਾਮ। ਤੇ ਅੱਜ ਬੰਦੇ ਨੂੰ ਲੱਗਦਾ ਕਿ ਮੈਂ ਦੇ ਰਿਹਾ ਹਾਂ। Who you are? ਤੂੰ ਕੌਣ ਆ?
ਕਿ ਤੂੰ ਦਵੇਂ ਕਿਸੇ ਨੂੰ ਕੁਛ। ਅਗਰ ਮੈਨੂੰ ਲੱਗਦਾ ਮੈਂ ਤੁਹਾਨੂੰ ਕੁਛ ਦੇ ਰਹੀ ਹਾਂ ਜਾਂ ਮੈਂ ਕਿਸੇ ਇਨਸਾਨ ਨੂੰ ਕੁਛ ਦੇ ਰਹੀ ਹਾਂ, ਬਹੁਤ ਗਲਤ ਸੋਚ ਹੈ। ਮੈਂ ਪਰਮੇਸ਼ਵਰ ਦੇ ਦਿੱਤੇ ਦੇ ਵਿੱਚੋਂ ਕਿਸੇ ਨੂੰ ਦੇ ਸਕਦੀ ਹਾਂ। ਪਰਮੇਸ਼ਵਰ ਨੇ ਮੈਨੂੰ ਦਿੱਤਾ, ਉਧਾਰ ਆ ਉਹਦਾ ਮੇਰੇ ਕੋਲ ਦਿੱਤਾ ਹੋਇਆ, ਉਹਦੇ ਵਿੱਚੋਂ ਹੀ ਮੈਂ ਕਿਸੇ ਨੂੰ ਦੇ ਰਹੀ ਹਾਂ, ਉਹਦੇ ਵਿੱਚੋਂ ਹੀ ਮੈਂ ਕਿਸੇ ਦੀ ਮਦਦ ਕਰ ਰਹੀ ਹਾਂ। ਮੇਰਾ ਕੁਝ ਨਹੀਂ ਆ, ਇਹ ਸਭ ਕੁਝ ਪਰਮੇਸ਼ਵਰ ਦਾ ਆ। ਤੇ ਦਾਊਦ ਬਿਲਕੁਲ ਨਹੀਂ ਕਹਿ ਰਿਹਾ ਕਿ ਵੇਖ ਪਰਮੇਸ਼ਵਰ, ਮੈਂ ਆਪਣੀ ਪਾਤਸ਼ਾਹੀ ਦੇ ਵਿੱਚੋਂ ਇੰਨਾ ਤੈਨੂੰ ਦੇ ਰਿਹਾ ਆ, ਦੇਖ ਪਰਮੇਸ਼ਵਰ, ਮੈਂ ਤੇਰੇ ਲਈ ਆਹ ਕਰ ਰਿਹਾ ਆ। ਪਰ ਦਾਊਦ ਕੀ ਕਹਿ ਰਿਹਾ ਆ? ਕਹਿੰਦਾ ਤੇਰੇ ਦਿੱਤੇ ਵਿੱਚੋਂ ਹੀ ਤੈਨੂੰ ਦੇ ਰਿਹਾ ਆ। ਅਸੀਂ ਜੋ ਕਰਦੇ ਆ, ਅਸੀਂ ਪਰਮੇਸ਼ਵਰ ਦੇ ਦਿੱਤੇ ਵਿੱਚੋਂ ਹੀ ਕਰ ਰਹੇ ਹਾਂ। ਜੋ ਖਾ ਰਹੇ ਆ, ਪਰਮੇਸ਼ਵਰ ਦੇ ਦਿੱਤੇ ਵਿੱਚੋਂ ਖਾ ਰਹੇ ਆ। ਜੋ ਖਵਾ ਰਹੇ ਆ, ਪਰਮੇਸ਼ਵਰ ਦੇ ਦਿੱਤੇ ਦੇ ਵਿੱਚੋਂ ਹੀ ਖਵਾ ਰਹੇ ਆ। ਇਸ ਲਈ ਇਹਨਾਂ ਚੀਜ਼ਾਂ ਦਾ ਵੀ ਘਮੰਡ ਛੱਡ ਦਿਓ ਕਿ ਅਸੀਂ ਪਰਮੇਸ਼ਵਰ ਲਈ ਕੁਛ ਕਰ ਰਹੇ ਹਾਂ। ਅਰੇ ਇੰਨੇ ਸੋਹਣੇ ਸੋਹਣੇ ਸ਼ਬਦ ਜਿਹੜੇ ਦਾਊਦ ਨੇ ਇਸਤੇਮਾਲ ਕੀਤੇ, ਚਾਹੇ ਉਹ ਧੰਨਵਾਦ ਦੇ ਲਈ, ਚਾਹੇ ਉਹਨੇ ਮਾਫੀ ਮੰਗਣ ਦੇ ਲਈ, ਚਾਹੇ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ। ਮੈਂ ਕਹਿੰਦੀ ਅਗਰ ਕਿਸੇ ਨੇ ਚੰਗਾ ਬੋਲਣਾ ਸਿੱਖਣਾ ਨਾ, ਉਹ ਦਾਊਦ ਨੂੰ ਪੜੋ।